ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਨੂੰ ਜਿਨ੍ਹਾਂ ਨੇ ਬੁਨਿਆਦ ਰੱਖੀ ਸਿੱਖੀ ਇਸ ਫਲਸਫੇ ਦੀ, ਉਹਨਾਂ ਦੇ ਸਾਢੇ ਪੰਜ ਸੌ ਸਾਲ ਹੋ ਗਏ। ਖਾਲਸੇ ਦੇ ਜਨਮ ਨੂੰ ਸਵਾ ਤਿੰਨ ਸੌ ਸਾਲ ਹੋ ਗਏ ਨੇ। ਦੁਨੀਆ ਦੇ ਅੰਦਰ ਸਭ ਤੋਂ ਯੰਗੈਸਟ ਜੇ ਕੋਈ ਧਰਮ ਹੈ, ਉਹ ਉਹ ਸਿੱਖ ਧਰਮ ਹੈ। ਅਤੇ ਇਸ ਸਵਾ ਤਿੰਨ ਸੌ ਸਾਲ ਦੇ ਅੰਦਰ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਦੀ ਸਾਜਨਾ ਕੀਤੀ ਹੈ, ਜਿਹੜਾ ਖਾਲਸੇ ਦਾ ਕੰਸੈਪਟ ਸੀ ਉਸ ਨੂੰ ਲੈ ਕੇ ਦੁਨੀਆ ਦੇ ਅੰਦਰ ਬਹੁਤ ਵੱਡੀ ਜਗ੍ਹਾ ਪ੍ਰਾਪਤ। ਖਾਲਸੇ ਦੇ ਜਨਮ ਨੂੰ ਸਵਾ ਤਿੰਨ ਸੌ ਸਾਲ ਹੋ ਗਏ ਨੇ। ਦੁਨੀਆ ਦੇ ਅੰਦਰ ਸਭ ਤੋਂ ਯੰਗੈਸਟ ਜੇ ਕੋਈ ਧਰਮ ਹੈ, ਉਹ ਉਹ ਸਿੱਖ ਧਰਮ ਹੈ। ਅਤੇ ਇਸ ਸਵਾ ਤਿੰਨ ਸੌ ਸਾਲ ਦੇ ਅੰਦਰ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਦੀ ਸਾਜਨਾ ਕੀਤੀ ਹੈ, ਜਿਹੜਾ ਖਾਲਸੇ ਦਾ ਕੰਸੈਪਟ ਸੀ ਉਸ ਨੂੰ ਲੈ ਕੇ ਦੁਨੀਆ ਦੇ ਅੰਦਰ ਬਹੁਤ ਵੱਡੀ ਜਗ੍ਹਾ ਪ੍ਰਾਪਤ। ਸਿੱਖ ਕੌਮ ਨੇ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਆਸ਼ੇ ਦੇ ਮੁਤਾਬਕ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਤੇ ਦੁਨੀਆ ਅੱਜ ਉਹਨੂੰ ਉਹਨੂੰ ਸਨਮਾਨ ਵੀ ਦਿੰਦੀ ਹੈ। ਚਾਹੇ ਰਾਜ ਦੇ ਤੌਰ 'ਤੇ ਲਾ ਲਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ, ਸਾਡੇ ਫੌਜੀ ਜਰਨੈਲ ਲਾ ਲਓ, ਉਹਨਾਂ ਦੀ ਅੱਜ ਦੁਨੀਆ ਦੇ ਅੰਦਰ ਇੱਕ ਸਨਮਾਨ ਹੈ। ਇਹ ਗੱਲ ਪੱਕੀ ਤੌਰ 'ਤੇ ਜਾਣੀ ਜਾਂਦੀ ਹੈ ਕਿ ਇੱਥੇ ਸਵਾਰਥ ਨਹੀਂ ਹੁੰਦਾ, ਇੱਥੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਆਪਣਾ ਫਰਜ਼ ਸਮਝਦੇ ਆ।
ਮਿਲਵਾਨੇ ਅੱਜ ਤੁਹਾਨੂੰ ਸਾਡੇ ਨਾਲ ਅੱਜ ਮੌਜੂਦ ਨੇ ਐਸਜੀਪੀਸੀ ਦੇ ਸਾਬਕਾ ਜਨਰਲ ਸਕੱਤਰ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ, ਫੈਡਰੇਸ਼ਨ ਦੇ ਸੀਨੀਅਰ ਆਗੂ ਨੇ, ਤੇ ਗੱਲਬਾਤ ਕਰਦੇ ਹਾਂ ਉਹਨਾਂ ਤੋਂ ਹੀ, ਜਾਣਦੇ ਹਾਂ ਉਹਨਾਂ ਦਿਨਾਂ ਬਾਰੇ ਕੁਝ ਖਾਸ ਗੱਲਾਂ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ। ਸਰ, ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਸਵਾਲ ਹੋਏਗਾ ਕਿ ਚੁਰਾਸੀ ਦਾ ਉਹ ਵੇਲਾ, ਅੱਜ ਜਿਹੜੇ ਯੂਥ ਨੇ ਉਹ ਚੀਜ਼ ਨੂੰ ਹੰਢਾਇਆ ਨਹੀਂ, ਸਿਰਫ ਸੁਣਿਆ ਹੈ ਉਸ ਬਾਰੇ, ਤੇ ਸਭ ਤੋਂ ਪਹਿਲਾਂ ਤਾਂ ਕੁਝ ਕੁ ਤੁਹਾਡੀਆਂ ਹੱਡ ਬੀਤੀਆਂ ਉਸ ਟਾਈਮ ਤੇ ਕੀ ਹੋਇਆ ਸੀ, ਇੱਕ ਛੋਟਾ ਜਿਹਾ ਜਿਹੜਾ ਉਹ ਵਰਤਾਂਤ ਸਾਨੂੰ ਜ਼ਰੂਰ ਦੱਸੋ।
ਦੇਖੋ, ਤੁਸੀਂ ਯੂਥ ਨਾਲ ਗੱਲ ਕੀਤੀ ਹੈ, ਚਾਲੀ ਸਾਲ ਲੰਘ ਗਏ ਨੇ, ਬਹੁਤ ਸਾਰੇ ਨੌਜਵਾਨ ਜਿਹੜੇ ਆ ਉਸ ਤੋਂ ਬਾਅਦ ਜਨਮੇ, ਪਰ ਇੱਕ ਗੱਲ ਖਾਸ ਦੇਖਣ ਵਾਲੀ ਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਨੂੰ ਜਿਨ੍ਹਾਂ ਨੇ ਬੁਨਿਆਦ ਰੱਖੀ ਸਿੱਖੀ ਇਸ ਫਲਸਫੇ ਦੀ, ਉਹਨਾਂ ਦੇ ਸਾਢੇ ਪੰਜ ਸੌ ਸਾਲ ਹੋ ਗਏ। ਖਾਲਸੇ ਦੇ ਜਨਮ ਨੂੰ ਸਵਾ ਤਿੰਨ ਸੌ ਸਾਲ ਹੋ ਗਏ ਨੇ। ਦੁਨੀਆ ਦੇ ਅੰਦਰ ਸਭ ਤੋਂ ਯੰਗੈਸਟ ਜੇ ਕੋਈ ਧਰਮ ਹੈ, ਉਹ ਉਹ ਸਿੱਖ ਧਰਮ ਹੈ। ਅਤੇ ਇਸ ਸਵਾ ਤਿੰਨ ਸੌ ਸਾਲ ਦੇ ਅੰਦਰ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਦੀ ਸਾਜਨਾ ਕੀਤੀ ਹੈ, ਜਿਹੜਾ ਖਾਲਸੇ ਦਾ ਕੰਸੈਪਟ ਸੀ ਉਸ ਨੂੰ ਲੈ ਕੇ ਦੁਨੀਆ ਦੇ ਅੰਦਰ ਬਹੁਤ ਵੱਡੀ ਜਗ੍ਹਾ ਪ੍ਰਾਪਤ। ਬੜੇ ਧਰਮ ਨੇ ਬਹੁਤ ਲੰਬੇ ਸਮੇਂ ਤੋਂ ਧਰਮ ਕੰਮ ਕਰ ਰਹੇ ਨੇ, ਦੁਨੀਆ ਦੇ ਅੰਦਰ ਵੱਡੇ ਫੈਲੇ ਧਰਮ ਨੇ, ਪਰ ਜਿੰਨੀ ਛੋ ਥੋੜ੍ਹੇ ਸਮੇਂ ਦੇ ਵਿੱਚ ਅਤੇ ਘੱਟ ਗਿਣਤੀ 'ਚ ਸਿੱਖ ਕੌਮ ਨੇ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਆਸ਼ੇ ਦੇ ਮੁਤਾਬਕ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਤੇ ਦੁਨੀਆ ਅੱਜ ਉਹਨੂੰ ਉਹਨੂੰ ਸਨਮਾਨ ਵੀ ਦਿੰਦੀ ਹੈ। ਚਾਹੇ ਰਾਜ ਦੇ ਤੌਰ 'ਤੇ ਲਾ ਲਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ, ਸਾਡੇ ਫੌਜੀ ਜਰਨੈਲ ਲਾ ਲਓ, ਉਹਨਾਂ ਦੀ ਅੱਜ ਦੁਨੀਆ ਦੇ ਅੰਦਰ ਇੱਕ ਸਨਮਾਨ ਹੈ। ਅਤੇ ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਆ ਉਸ ਦੇ ਵਿੱਚ ਵੀ ਇਹ ਗੱਲ ਪੱਕੀ ਤੌਰ 'ਤੇ ਜਾਣੀ ਜਾਂਦੀ ਆ ਕਿ ਇੱਥੇ ਸਵਾਰਥ ਨਹੀਂ ਹੁੰਦਾ, ਇੱਥੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਆਪਣਾ ਫਰਜ਼ ਸਮਝਦੇ ਆ। ਸੋ ਇਸ ਕਰਕੇ ਇਸ ਕੌਮ ਦੀ ਇਸ ਬਿਰਤੀ ਨੂੰ ਲੈ ਕੇ ਇਹਦੇ 'ਤੇ ਹੱਲੇ ਬਹੁਤ ਹੁੰਦੇ ਆ। ਇਹ ਤੇ ਕਿਉਂਕਿ ਇਹਦੀ ਸੱਚਾਈ ਹੈ, ਇਹ ਅੜਦੇ ਨੇ, ਇਹ ਜ਼ੁਲਮ ਦੇ ਖਿਲਾਫ ਡਰਦੇ ਨੇ, ਤਾਂ ਫਿਰ ਇਹਨਾਂ 'ਤੇ ਹਮਲੇ ਵੀ ਹੁੰਦੇ ਆ। ਸੋ ਹਮਲਾ ਇਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਹੁਤ ਵਾਰ ਹੋਇਆ, ਉਹ ਇਹ ਗੱਲ ਜਾਣੀ ਜਾਂਦੀ ਆ ਕਿ ਜਿਹੜੇ ਸਿੱਖ ਨੇ ਆਪਣੇ ਗੁਰੂ ਧਾਮਾਂ ਤੋਂ ਇੱਕ ਸ਼ਕਤੀ ਲੈਂਦੇ ਨੇ, ਉੱਥੋਂ ਉੱਥੇ ਇਕੱਠੇ ਹੁੰਦੇ ਨੇ, ਉੱਥੇ ਇੱਕ ਮਤਾ ਪਾਉਂਦੇ ਨੇ, ਉੱਥੋਂ ਸ਼ਕਤੀ ਪ੍ਰਾਪਤ ਕਰਦੇ ਨੇ। ਤੇ ਜਿਹੜੇ ਹਮਲਾਵਰ ਲੋਕ ਨੇ ਜਾਂ ਸਿੱਖ ਵਿਰੋਧੀ ਨੇ ਜਾਂ ਸਮੇਂ-ਸਮੇਂ ਦੇ ਸ਼ਾਸਕ ਆਏ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇ ਟੱਕਰ ਦੇਣੀ ਆ ਤੇ ਇਹਨਾਂ ਦੇ ਧਰਮ ਨੂੰ ਬਦਲੋ, ਧਰਮ ਨੂੰ ਖਤਮ ਕਰੋ ਤੇ ਇਹਨਾਂ ਦੇ ਧਾਰਮਿਕ ਸਥਾਨਾਂ ਨੂੰ ਜਿਹੜਾ ਕਿ ਉਹ ਢਾਹ ਢੇਰੀ ਕਰ ਦਿਓ। ਤੋ ਇਸ ਕਰਕੇ ਸਾਡੇ ਧਾਰਮਿਕ ਸਥਾਨਾਂ ਤੇ ਵੀ ਬਹੁਤ ਸਾਰੇ ਵਾਰ ਹੋਏ। ਸੋ ਸਿੱਖਾਂ ਦੇ ਵਿੱਚ ਅਸੀਂ ਇਹ ਗਿਣ ਲਈਏ ਕਿ ਜਿਹੜਾ ਇੱਕ ਪਹਿਲਾ ਘੱਲੂਘਾਰਾ ਲਖਪਤ ਰਾਏ ਨੇ ਕੀਤਾ, ਜਿਹਦੇ 'ਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਬੀਬੀਆਂ ਬੱਚੇ ਜਿਹੜੇ ਆ ਉਹ ਬਹੁਤ ਨੁਕਸਾਨ ਹੋਇਆ, ਬੜਾ ਉਹ ਸੀਗਾ। ਉਸ ਤੋਂ ਬਾਅਦ ਅਬਦਾਲੀ ਨਾਲ ਲੜਾਈ ਹੁੰਦੀ ਆ। ਅਬਦਾਲੀ ਦੇ ਇੰਨੇ ਹੱਲੇ ਦੇਸ਼ 'ਤੇ ਆਏ, ਜੇ ਅਬਦਾਲੀ ਨੂੰ ਭਜਾਇਆ ਜਾਂ ਉਹਨੂੰ ਉਹਨੂੰ ਕਿਸੇ ਤਰ੍ਹਾਂ ਦਾ ਉਹਦੇ ਨੱਕ 'ਚ ਨਕੇਲ ਪਾਈ ਜਾਂ ਉਹਦੇ ਤੋਂ ਜਿਹੜੀਆਂ ਅਸੀਂ ਇਤਿਹਾਸ ਦੇ ਵਿੱਚ ਜਾਣਦੇ ਹਾਂ ਕਿ ਬਹੂ ਬੇਟੀਆਂ ਇੱਥੋਂ ਦਾ ਮਾਲ ਅਸਬਾਬ ਜਿਹੜਾ ਦੇਸ਼ ਦਾ ਲੁੱਟ ਕੇ ਲੈ ਕੇ ਜਾਂਦਾ ਸੀ, ਉਹਦਾ ਮੂੰਹ ਪੈ ਗਿਆ ਸੀ। ਉਸ ਨੂੰ ਜੇ ਟੱਕਰ ਦਿੰਦੇ ਸੀ ਸਿਰਫ ਸਿੱਖ ਹੀ ਦਿੰਦੇ ਸੀ। ਉਹ ਜਾਂਦਾ ਸੀ ਤੇ ਵਾਪਸੀ ਆਉਂਦੇ ਉਹਨੂੰ ਸਬਕ ਸਿਖਾਉਂਦੇ ਸੀ।
ਜੀ
ਉੱਥੇ ਕਹਿੰਦੇ ਆ ਨਾ, ਕਹਿੰਦੇ ਬਾਰਾਂ ਵਜੇ ਵਾਲੀ ਗੱਲ ਜਿਹੜੀ ਸਿੱਖ ਜਿਹੜੇ ਉਹਨੂੰ ਦੱਸਦੇ ਸੀ।
ਜੀ ਜੀ ਜੀ
ਸਿੱਖਾਂ ਦੀ ਇੱਕ ਜਿਹੜੀ ਕਹਿ ਲਓ ਵੀ ਇੱਕ ਕਮਾਂਡੋ ਇੱਕ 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 ਮਿਸ਼ਨ ਹੁੰਦਾ ਸੀ, ਉਹ ਇਹ ਗੱਲ ਹੁੰਦੀ ਸੀ। ਉਸ ਉਸ ਸਮੇਂ ਦੀਆਂ ਇਹ ਸਾਰੀਆਂ ਗੱਲਾਂ ਨੇ। ਉਹ ਉਹਨਾਂ ਨੇ ਇਹ ਹੋਏ ਤੇ ਉਸ ਤੋਂ ਬਾਅਦ ਅਸੀਂ ਮਿਲ ਸਮਝ ਲਈਏ ਕਿ ਇੱਕ ਦੇਸ਼ ਦੀ ਵੰਡ ਦੇ ਸਮੇਂ 'ਚ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਉਹ। ਪਰ ਜਿਹੜਾ ਅਸੀਂ ਇਤਿਹਾਸਕ ਤੌਰ 'ਤੇ ਕਹਿੰਦੇ ਹਾਂ ਹੱਲਾ ਜਿਹੜਾ ਉਹ ਉਹ ਤੀਜਾ ਜਿਹੜਾ ਘੱਲੂਘਾਰਾ ਉਹ ਚੁਰਾਸੀ ਜੂਨ ਦਾ ਵਾ। ਭਾਵੇਂ ਇੱਕ ਉੱਨੀ ਸੌ ਪਚਵੰਜਾ ਵੇਲੇ ਵੀ ਇੱਕ ਹੱਲਾ ਕੀਤਾ ਗਿਆ, ਪਰ ਇਸ ਤਰ੍ਹਾਂ ਦਾ ਨਹੀਂ ਸੀਗਾ। ਫੌ ਫੌਜ ਅੰਦਰ ਵੜੀ ਸੀ, ਪੁਲਿਸ ਅੰਦਰ ਵੜੀ ਸੀ, ਗ੍ਰਿਫਤਾਰੀਆਂ ਵੀ ਹੋਈਆਂ ਸੀ, ਸ਼ਹਾਦਤਾਂ ਵੀ ਹੋਈਆਂ ਸੀ। ਪਰ ਜਿਹੜਾ ਇਹ ਹੱਲਾ ਹੋਇਆ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੁਨੀਆ ਦੇ ਅੰਦਰ ਜਿਹਨੂੰ ਸਰਕਾਰ ਨੇ ਇੱਕ ਬਲੂ ਸਟਾਰ ਦਾ ਨਾਂ ਦਿੱਤਾ, ਇਹ ਇਹ ਇਸ ਨਾਂ ਦੇ ਨਾਲ ਉਹ ਜਾਣਿਆ ਜਾਂਦਾ। ਪਰ ਇਹ ਗੱਲ ਦਾ ਫਰਕ ਜਿਹੜਾ ਵਾ ਉਹ ਇਹ ਸੀ ਕਿ ਜਿਹੜਾ ਲਖਪਤ ਰਾਏ ਵੀ ਬਾਹਰੋਂ ਸੀਗਾ ਤੇ ਅਬਦਾਲੀ ਵੀ ਸਾਡਾ ਵਿਦੇਸ਼ੀ ਸੀਗਾ। ਇਹ ਇਹ ਜਿਹੜਾ ਚੁਰਾਸੀ ਦਾ ਹੱਲਾ, ਇਸ ਹੱਲੇ ਦਾ ਦੁੱਖ ਇਸ ਕਰਕੇ ਵੱਡਾ ਹੈ ਕਿ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਕੋਈ ਦੂਰ ਦੀ ਗੱਲ ਨਹੀਂ ਕਿ ਇਹੀ ਨਹਿ ਇੰਦਰਾ ਗਾਂਧੀ ਦੇ ਜਿਹੜੇ ਬਾਪ ਸੀਗੇ ਨਹਿਰੂ ਹੁਣੀ ਜਾਂ ਗਾਂਧੀ ਜਾਂ ਕੋਈ ਹੋਰ ਜਿੰਨੇ ਮਾਲਵੀਆ ਫਲਾਨੇ ਫਲਾਨੇ, ਉਹਨਾਂ ਨੇ ਇਹ ਸਾਰਾ ਕੁਝ ਅੱਖੀਂ ਦੇਖਿਆ ਕਿ ਕਿਵੇਂ ਸਿੱਖਾਂ ਨੇ ਦੋ ਪਰਸੈਂਟ ਹੁੰਦਿਆਂ ਹੋਇਆਂ ਦੇਸ਼ ਦੀ ਆਜ਼ਾਦੀ ਲਈ ਬਹੁਤ ਕੰਮ ਕੀਤਾ। ਬਹੁਤ ਵੱਡੀ ਗੱਲ ਹੈ, ਇਤਿਹਾਸ 'ਚ ਉੱਕਰੀ ਹੋਈ ਗੱਲ ਹੈ। ਇਹ ਕੋਈ ਮੇਰੇ ਵੱਲੋਂ ਕਹੀ ਜਾਂ ਕਿਸੇ ਢਾਡੀ ਵੱਲੋਂ ਉਕਸਾ ਕੇ ਵਾਰ ਗਾਈ ਨਹੀਂ ਗਈ। ਜਦੋਂ ਉੱਨੀ ਸੌ ਬਾਈ ਦੇ ਵਿੱਚ ਕੀ ਨਾ ਮੋਰਚਾ ਜਿੱਤਦੇ ਹਾਂ ਗੁਰਦੁਆਰਾ ਸੁਧਾਰ ਲਹਿਰ ਦਾ, ਤੇ ਅੰਗਰੇਜ਼ ਨੂੰ ਇਸ ਗੱਲ ਲਈ ਨਿਉਣਾ ਪਿਆ ਤੇ ਅੰਗਰੇਜ਼ ਨੇ ਚਾਬੀਆਂ ਦਿੱਤੀਆਂ। ਉਹ ਇਹਨਾਂ ਸਾਰਿਆਂ ਨੇ ਆ ਕੇ ਦੇਖਿਆ ਵੀ ਸਿੱਖਾਂ ਨੇ ਬਹੁਤ ਵੱਡਾ ਇੱਕ ਜਿਵੇਂ ਕਹਿੰਦੇ ਨੇ ਮੋਰਚਾ ਜਿੱਤਿਆ, ਤੇ ਆ ਕੇ ਇਹਨਾਂ ਨੇ ਕਿਹਾ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ। ਇਹ ਵੀ ਉਹਨਾਂ ਨੇ ਕਿਹਾ ਕਿ ਜੀ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਸਿੱਖਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਲੜਾਈ ਲੜਨ ਵਾਲੀ ਕੌਮ ਹੈ, ਵੀ ਇਹ ਅਸੀਂ ਇਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਰਾ ਦੇਸ਼ ਜਿਹੜਾ ਵਾ ਉਹ ਗੁਰਦੁਆਰਾ ਵਾ ਤੇ ਸਿੱਖਾਂ ਨੇ ਉਹ ਗੁਰਦੁਆਰੇ ਨੂੰ ਆਜ਼ਾਦ ਕਰਾਉਣਾ। ਇਹ ਇਹ ਸਿੱਖਾਂ ਨੂੰ ਉਹਨਾਂ ਨੇ ਜਿਵੇਂ ਕਹਿੰਦੇ ਨਾ ਵੀ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪਰ ਮੈਂ ਕਹਿੰਦਾ ਆਮ ਪੰਜਾਬੀ ਵਰਤਦੇ, ਫੂਕ ਛਕਾਉਣ ਵਾਲੀ ਗੱਲ ਕੀਤੀ। ਪਰ ਸਿੱਖ ਆਪਣੇ ਆਪਣੇ ਆਪ ਦੇ ਵਿੱਚ ਆਪਣੇ ਗੁਰੂ ਦੇ ਦਿੱਤੇ ਮਾਰਗ 'ਤੇ ਚੱਲਦੇ ਸੀ। ਸੋ ਇਹ ਜਿਹੜਾ ਚੁਰਾਸੀ ਦਾ ਹੱਲਾ ਵਾ, ਇਹ ਆਪਣੇ ਆਪ ਦੇ ਵਿੱਚ ਇਸ ਕਰਕੇ ਬਹੁਤ ਜ਼ਿਆਦਾ ਦੁਖਦਾਈ ਹੈ ਕਿ ਸਾਡੇ ਹੀ ਇਹ ਕਹਿੰਦੇ ਹੁੰਦੇ ਆ ਦੇਸ਼ ਦੇ ਦਰਬਾਰ ਸਾਹਿਬ 'ਤੇ, ਜਿਹੜੇ ਦਰਬਾਰ ਸਾਹਿਬ ਜਿਸ ਸਥਾਨ 'ਤੇ, ਮੈਂ ਕਿਸੇ ਧਰਮ ਨੂੰ ਨੀਵਾਂ ਨਹੀਂ ਦਿਖਾਉਂਦਾ, ਨਾ ਮੈਂ ਤੋਂ ਟਿੱਪਣੀ ਕਰਦਾ, ਕੋਈ ਧਰਮ ਆਪਣੇ ਤੌਰ 'ਤੇ ਕੀ ਕਰਦਾ ਕੀ ਨਹੀਂ ਕਰਦਾ, ਕੋਈ ਦਲਿਤ ਨੂੰ ਨਹੀਂ ਜਾਣ ਦਿੰਦਾ, ਕੋਈ ਔਰਤ ਨੂੰ ਨਹੀਂ ਜਾਣ ਦਿੰਦਾ, ਕੋਈ ਦੂਜੇ ਧਰਮ ਦੇ ਨੂੰ ਨਹੀਂ ਜਾਣ ਦਿੰਦਾ, ਪਰ ਇੱਕ ਦੁਨੀਆ ਦੇ ਅੰਦਰ ਐਸਾ ਮੁਕੱਦਸ ਸਥਾਨ ਆ, ਗੁਰੂ ਦਾ ਸਿਧਾਂਤ ਹੈ ਕਿ ਚਾਰ ਦਰਵਾਜ਼ੇ ਚਾਰ ਵਰਨ ਨੇ, ਕੋਈ ਵੀ ਉੱਥੇ ਆ ਸਕਦਾ, ਹਰ ਬੰਦਾ ਮਤਲਬ ਉੱਥੇ ਆ ਕੇ ਨਤਮਸਤਕ ਹੁੰਦਾ ਤੇ ਗੁਰੂ ਤੋਂ ਅਸੀਸ ਵੀ ਪ੍ਰਾਪਤ ਕਰਦਾ ਤੇ ਇੱਕ ਸ਼ਾਂਤੀ ਤੇ ਸਕੂਨ ਵੀ ਪ੍ਰਾਪਤ ਕਰਦਾ। ਸੋ ਇੱਕ ਐਸਾ ਜਿਹੜਾ ਡਿਠੜੇ ਸਭੇ ਥਾਮ ਦੀ ਆਪਾਂ ਗੱਲ ਕਰਦੇ ਹਾਂ, ਉਸ 'ਤੇ ਮਤਲਬ ਹਮਲਾ ਕੀਤਾ। ਉਹ ਹਮਲਾ ਵੀ ਇਕੱਲੇ ਕਿਸੇ ਗੋਲੀਆਂ ਨਾਲ ਨਹੀਂ ਕੀਤਾ ਜਾਂ ਡੰਡਿਆਂ ਨਾਲ ਨਹੀਂ ਕੀਤਾ, ਉਹ ਤਾਂ ਟੈਂਕ ਤੋਪਾਂ ਨਾਲ ਕਰਤਾ। ਇਹਦਾ ਇਹ ਆਮ ਤੌਰ 'ਤੇ ਪਿੱਛੇ ਜੇ ਗੱਲ ਸੀਗੀ ਕਿ ਅਚਾਨਕ ਵਾਪਰੀ ਘਟਨਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਥੇ ਚਲੇ ਗਏ ਇਸ ਕਰਕੇ ਹਮਲਾ ਹੋ ਗਿਆ। ਨਹੀਂ, ਇਹ ਸਾਰਾ ਕੁਝ ਇੱਕ ਮੈਨੇਜ ਸੀਗਾ। ਹੁਣ ਤਾਂ ਗੱਲਾਂ ਵੀ ਕਲੀਅਰ ਹੋ ਗਈਆਂ ਕਿ ਇੰਦਰਾ ਗਾਂਧੀ ਨੇ ਇਸ ਹੱਲੇ ਤੋਂ ਪਹਿਲਾਂ ਇੰਗਲੈਂਡ ਨਾਲ ਦੀ ਰਾਣੀ ਜਿਹੜੀ ਸੀ ਉਹਦੇ ਨਾਲ ਵੀ, ਮਾਰਗਰੇਟ ਥੈਚਰ ਨਾਲ ਵੀ ਗੱਲ ਕੀਤੀ ਸੀ, ਹੋਰ ਦੇਸ਼ਾਂ ਨਾਲ ਵੀ ਇਹਨਾਂ ਨੇ ਗੱਲ ਕੀਤੀ ਸੀ, ਉਹਨਾਂ ਨੂੰ ਸਹਿਮਤੀ ਲਈ ਸੀ ਇਸ ਗੱਲ ਦੀ, ਰਸ਼ੀਆ ਨਾਲ ਵੀ ਇਹਨੇ ਗੱਲ ਕੀਤੀ ਸੀ।
ਵਿੱਚ ਇਹ ਵੀ ਗੱਲ ਆਉਂਦੀ ਹੈ ਸਾਹਮਣੇ ਕਿ ਇੱਕ ਮਾਡਲ ਵੀ ਤਿਆਰ ਕੀਤਾ ਗਿਆ, ਤੇ ਪ੍ਰੈਕਟਿਸ ਹੋਈ ਸੀ ਸਾਰੀ।
ਹਾਂ, ਮੈਂ ਮੈਂ ਉਹ ਦੱਸਦਾ ਕੇ ਸੁੰਦਰ ਜੀ ਜਿਹੜਾ ਦੇਸ਼ ਦਾ ਜਰਨੈਲ ਆ, ਉਹ ਇਹ ਆਪਣੀ ਕਿਤਾਬ ਦੇ ਵਿੱਚ ਲਿਖਦਾ ਕਿ ਇਹ ਅਠਾਰਾਂ ਮਹੀਨੇ ਪਹਿਲਾਂ ਇਹ ਸਾਰਾ ਕੁਝ ਮਾਡਲ ਜਿਹੜਾ ਬਣਾਇਆ ਸੀ ਉਹਦੀ ਰਿਹਰਸਲ ਹੋ ਗਈ ਸੀ। ਸੋ ਮਤਲਬ ਇਹ ਗੱਲ ਦੇਖਣ ਵਾਲੀ ਹੈ ਕਿ ਇਸ ਦੇਸ਼ ਦੇ ਉਹਨਾਂ ਲੋਕਾਂ ਦੇ ਧਾਰਮਿਕ ਉਸ ਸਥਾਨ 'ਤੇ ਜਿਹੜਾ ਹਮਲਾ ਕਰਨਾ ਤੇ ਇਸ ਤਰ੍ਹਾਂ ਦਾ ਹਮਲਾ ਕਰਨਾ, ਜਿਹੜੀ ਜਿਹੜਾ ਘੱਲੂਘਾਰਾ ਨਾ, ਇਹਦਾ ਇਹਦਾ ਅਰਥ ਇਹ ਹੈ ਕਿ ਉਹ ਤੁਹਾਨੂੰ ਤੁਹਾਡੀ ਨਸਲਕੁਸ਼ੀ ਕਰਨੀ ਹੈ, ਤੁਹਾਨੂੰ ਮਤਲਬ ਦਰੜ ਦੇਣਾ, ਇਹ ਘੱਲੂਘਾਰੇ ਦੇ ਅਸਲੀ ਅਰਥ ਇਹ ਨੇ। ਸੋ ਇਹ ਜਿਹੜਾ ਘੱਲੂਘਾਰਾ ਹੋਇਆ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦੁਖਦਾਈ ਸੀ। ਸੋ ਇਹ ਇੱਥੇ ਇਹ ਜਿਹੜੇ ਉਹਨਾਂ ਦਿਨਾਂ ਦੇ ਵਿੱਚ ਚਲੋ ਸਾਡੀ, ਕਿਉਂਕਿ ਅਸੀਂ ਹਾਲੇ ਪੜ੍ਹਦੇ ਸੀ ਅਤੇ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਸਟੂਡੈਂਟ ਸੀ, ਸੰਤਾਂ ਦੀ ਉਸ ਮੁਹਿੰਮ ਦੇ ਵਿੱਚ ਅਸੀਂ ਸ਼ਾਮਲ ਸੀ। ਜਦੋਂ ਅਸੀਂ ਜਾਂਦੇ ਸੀ ਤਾਂ ਉੱਥੇ ਕਿਹਾ ਜਾਂਦਾ ਸੀ ਕਿ ਜੇ ਹਮਲਾ ਹੁੰਦਾ ਤਾਂ ਤੁਸੀਂ ਇੱਥੇ ਆਉਣਾ, ਅਤੇ ਇੱਕ ਤਰੀਕ ਦੀ ਗੋਲੀ ਚੱਲਦੀ ਹੈ ਜਦੋਂ ਇੱਕ ਜੂਨ ਦੀ, ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਅਸੀਂ ਦੋ ਤਰੀਕ ਨੂੰ ਆਏ, ਕਰਫਿਊ ਲੱਗਾ ਸੀ, ਬਹੁਤ ਜ਼ੋਰ ਮਾਰ ਕੇ ਅਸੀਂ ਅੰਦਰ ਗਏ। ਤਿੰਨ ਤਰੀਕ ਨੂੰ ਪਤਾ ਲੱਗ ਗਿਆ ਕਿ ਹਮਲਾ ਹੋ ਜਾਣਾ, ਕਿਉਂਕਿ ਤਿੰਨ ਤਰੀਕ ਨੂੰ ਜਿੰਨੇ ਵੀ ਮੋਰਚੇ ਸੀ ਆਲੇ ਦੁਆਲੇ ਦਰਬਾਰ ਸਾਹਿਬ ਦੇ, ਉੱਥੇ ਫੌਜ ਨੇ ਉਹ ਜਗ੍ਹਾ ਲੈ ਲਈ ਸੀ। ਅਤੇ ਇਹ ਗੱਲ ਕਨਫਰਮ ਹੋ ਗਈ ਸੀ ਕਿ ਤਿੰਨ ਤਰੀਕ ਨੂੰ ਵੀ ਚਾਰ ਨੂੰ ਫੌਜ ਨੇ ਸਾਂਭ ਲਿਆ ਅਤੇ ਹਮਲਾ ਕਰਨਾ।
ਤੇ ਇਸ ਗੱਲ ਦਾ ਸੋਚ ਸ਼ਾਇਦ ਨਹੀਂ ਸੀ ਕਿ ਅੰਦਰ ਟੈਂਕ ਵੜਨਗੇ ਜਾਂ ਹੋਰ ਕਰਨਗੇ, ਵੀ ਉਹ ਲੜਾਈ ਆਪਣੇ ਤੌਰ ਤੇ ਆਰੰਭ ਕਰਨਗੇ ਜਾਂ ਜੋ ਵੀ ਹੈਗਾ ਸੀ। ਪਰ ਉਹ ਸਾਰਾ ਕੁਝ ਇੱਕ ਮੈਨੇਜ ਸੀਗਾ। ਉਦੋਂ ਮੀਡੀਆ ਨੂੰ ਬਿਲਕੁਲ ਜਾਮ ਕਰ ਦਿੱਤਾ ਗਿਆ, punjab ਸਾਰਾ ਜਾਮ ਹੋ ਗਿਆ। ਈਵਨ ਕਿ ਜਿੰਨੇ ਪੱਤਰਕਾਰ ਸੀ ਉਹਨਾਂ ਨੂੰ punjab ਤੋਂ ਬਾਹਰ ਜਾਣ ਦੇ ਆਰਡਰ ਦੇ ਦਿੱਤੇ ਗਏ। ਬੜੀਆਂ ਸਾਰੀਆਂ ਉਸ ਸਮੇਂ ਦੀਆਂ ਘਟਨਾਵਾਂ ਨੇ। ਉਹ ਉਹ ਚੀਜ਼ ਆਪਣੇ ਆਪ ਦੇ ਵਿੱਚ ਬੜੀ ਦੁਖਦਾਈ ਹੈ। ਸਿੱਖੀ ਦਾ ਫਲਸਫਾ ਜਿਹੜਾ ਉਹ ਧਰਮ ਤੇ ਰਾਜਨੀਤੀ ਦਾ, ਪਰ ਇੱਕ ਫਰਕ ਹੈ ਕਿ ਨਿਸ਼ਾਨ ਜਿਹੜੇ ਆ ਅਕਾਲ ਤਖਤ ਦੇ ਸਰਮੁਖ, ਜਿਹੜਾ ਰਾਜਨੀਤੀ ਦਾ ਨਿਸ਼ਾਨ ਹੈ ਉਹ ਨੀਵਾਂ ਤੇ ਧਰਮ ਦਾ ਨਿਸ਼ਾਨ ਉੱਚਾ ਵਾ। ਤੇ ਇਹ ਇਹ ਜਿਹੜਾ ਰਾਜ ਧਰਮ ਦੇ ਪ੍ਰਭਾਵ 'ਚ ਹੋਊਗਾ, ਧਰਮ ਦੇ ਅਧੀਨ ਹੋਊਗਾ, ਉਹ ਰਾਜ ਚੰਗਾ ਹੋਊਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉਸ ਤਰ੍ਹਾਂ ਦੇ ਰਾਜ ਕਰਨ ਲਈ ਬਾਅਦ 'ਚ ਵੀ ਕੋਸ਼ਿਸ਼ਾਂ ਹੋਈਆਂ, ਉਹ ਚੰਗਾ ਰਾਜ ਉਹਨਾਂ ਨੇ ਦਿੱਤਾ। ਸੋ ਇਸ ਕਰਕੇ ਜਿਹੜਾ ਸਿੱਖਾਂ ਦਾ ਇਹ ਫਲਸਫਾ ਵਾ, ਇਹ ਆਪਣੇ ਆਪ ਦੇ ਵਿੱਚ ਬਹੁਤ ਮਹਾਨਤਾ ਰੱਖਦਾ। ਸਿੱਖ ਨੂੰ ਤਾਂ ਮਾਣ ਕਰਦਾ ਹੀ ਕਰਦਾ, ਜਿਹੜੇ ਮਾਨਵਤਾ ਦਾ ਗੱਲ ਕਰਨ ਵਾਲੇ ਉਹ ਲੋਕ ਵੀ ਇਸ ਗੱਲ ਨੂੰ ਯਾਦ ਰੱਖਦੇ ਆ। ਸੋ ਇਹ ਜਿਹੜੀਆਂ ਜਿਹੜੀਆਂ ਜਿਵੇਂ ਕਹਿੰਦੇ ਨਾ ਵੀ ਘੱਲੂਘਾਰੇ, ਇਹ ਨਾ ਭੁੱਲਣਯੋਗ ਆ ਤੇ ਨਾ ਇਹ ਬਖਸ਼ਣਯੋਗ ਆ। ਸੋ ਆਮ ਆਪਾਂ ਇਹ ਸਾਰੀ ਗੱਲ ਪੜ੍ਹਦੇ ਹਾਂ।